ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ। ਹੁਣ ਜਿਹੜੀ ਕਿ ਬਹੁਤ ਵੱਡੀ ਅਪਡੇਟ ਆ ਰਹੀ ਹੈ ਸਾਹਮਣੇ Rajvir Jawanda ਨੂੰ ਲੈ ਕੇ, ਜਿਹੜਾ ਕਿ ਬਈ ਹੁਣ ਤੱਕ ਦੀ ਰਿਪੋਰਟ, ਜਿਵੇਂ ਹਰ ਰੋਜ਼ ਦੀ ਨਵੀਂ ਤੋਂ ਨਵੀਂ ਰਿਪੋਰਟ ਆਉਂਦੀ ਹੈ ਸਾਹਮਣੇ ਉਹਨਾਂ ਦੀ, ਜਿਵੇਂ ਗੱਲ ਕਰੀਏ ਆਪਾਂ ਸੀਟੀ ਸਕੈਨ ਵੀ ਹੁੰਦੀ ਆ, ਤੇ ਜੇ ਗੱਲ ਕਰੀਏ ਹਰ ਰੋਜ਼ ਦੀ ਨਵੀਂ ਰਿਪੋਰਟ ਨੂੰ ਲੈ ਕੇ, ਜਿਵੇਂ ਹੁਣ ਉਹਨਾਂ ਦੀ ਮਾਤਾ ਬਈ ਹਸਪੀਟਲ ਦੇ ਵਿੱਚ ਪਹੁੰਚਦੀ ਆ, ਤੇ ਜਿਹੜੀ ਹੁਣ ਤੱਕ ਦੀ ਅਪਡੇਟ ਆ, ਤੇ ਜਿਹੜੇ ਉਹਨਾਂ ਦੇ ਚਾਹਣ ਵਾਲੇ ਅਕਸਰ ਹਰ ਰੋਜ਼ ਜਾਂਦੇ ਆ, ਤੇ ਬਈ ਜੇ ਗੱਲ ਕਰੀਏ ਸਾਡੇ ਪੰਜਾਬ ਦੇ ਸਿੰਗਰਾਂ ਦੀ, ਤੇ ਸਾਰੇ ਹੀ ਅਰਦਾਸ ਕਰ ਰਹੇ, ਸਾਡੇ ਪੰਜਾਬ ਦੇ ਲੋਕ ਸਾਰੇ ਹੀ ਅਰਦਾਸ ਕਰ ਰਹੇ ਆ। ਦੁਆ ਇੱਕੋ ਹੀ ਨਿਕਲਦੀ ਹੈ ਵੀ Rajvir Jawanda ਬਾਈ ਬਹੁਤ ਜਲਦ ਠੀਕ ਹੋਣ। ਤੇ ਪਰ ਜਿਹੜੀ ਹੁਣ ਤੱਕ ਦੀ ਅਪਡੇਟ ਆ ਡਾਕਟਰਾਂ ਦੀ, ਜਿਹੜੀ ਹੁਣ ਤੱਕ ਦੀ ਰਿਪੋਰਟ ਆ, ਉਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਆ, ਕਿਉਂਕਿ Rajvir Jawanda ਜੇ ਗੱਲ ਕਰੀਏ ਬਾਈ ਅੱਜ 10 ਦਿਨਾਂ ਤੋਂ ਸਮਾਂ ਉੱਤੇ ਲੰਘ ਚੱਲਿਆ, ਅੱਜ 11ਵਾਂ ਦਿਨ ਆ, ਤੇ ਜਿਹੜਾ ਕਿ Rajvir Jawanda ਦੀ ਹਾਲਤ ਅਜੇ ਵੀ ਨਾਜ਼ੁਕ ਆ, ਪਰ ਹੋ ਸਕਦਾ ਵੀ ਅਰਦਾਸਾਂ ਜੇ ਵਾਹਿਗੁਰੂ ਹੋ ਸਕੇ ਵੀ ਜਲਦ ਠੀਕ ਹੋਣ, ਅਰਦਾਸਾਂ ਜ਼ਰੂਰ ਕਰੋ ਬਾਈ। ਤਾਂ ਪਹਿਲਾਂ ਆਪਾਂ ਜਿਹੜੀ ਹੁਣ ਤੱਕ ਦੀ ਅਪਡੇਟ ਆ, ਜਿਹੜੀ ਉਹਨਾਂ ਦੇ ਮਾਤਾ ਬਾਈ ਉਹਨਾਂ ਦਾ ਕੀ ਕਹਿਣਾ, ਤੇ ਜਿਹੜੇ ਉਹਨਾਂ ਨੂੰ ਮਿਲਣ ਪਹੁੰਚਦੇ ਆ ਉਹਨਾਂ ਦਾ ਕੀ ਕਹਿਣਾ, ਤਾਂ ਪਹਿਲਾਂ ਆਪਾਂ ਇੱਕ ਵੀਡੀਓ ਸਾਂਝੀ ਕਰ ਦਈਏ। ਚੈਨਲ ਤੇ ਬਣੇ ਰਹੋ, Rajvir Jawanda ਦੇ ਲਈ ਲਗਾਤਾਰ ਅਰਦਾਸਾਂ ਚੱਲ ਰਹੀਆਂ। ਤੇ ਪਹਿਲਾਂ ਆਪਾਂ ਇਹ ਵੀਡੀਓ ਸਾਂਝੀ ਕਰਦੇ ਹਾਂ, ਫਿਰ ਕਰਦੇ ਹਾਂ ਅਗਲੇ ਵਿਚਾਰ ਸਾਂਝੀ।
ਪੂਰੀ ਪੰਜਾਬੀਅਤ ਦੁਆਵਾਂ ਕਰ ਰਹੀ ਹੈ ਤੇ ਅਸੀਂ ਵੀ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਇਹੀ ਅਰਦਾਸ ਕਰਾਂ, ਜਿੱਥੇ ਵੀ ਬੈਠੇ ਹੋ ਤੁਸੀਂ ਦਿਲੋਂ ਅਰਦਾਸਾਂ ਕਰੋ, ਕਿਉਂਕਿ ਅਰਦਾਸ ਸਭ ਤੋਂ ਵੱਡੀ ਅਰਦਾਸ ਹੈ, ਹਨਾ? ਤੇ ਮੈਨੂੰ ਲੱਗਦਾ ਹੈਗਾ, ਪੂਰਨ ਯਕੀਨ ਹੈ ਵੀ ਬਾਈ ਜੀ ਜਲਦ ਠੀਕ ਹੋਣਗੇ। ਸੋ
ਹਾਂਜੀ ਹਾਂ, ਅੰਦਰ ਮਿਲ ਕੇ ਆਏ ਆ ਉਹਨਾਂ ਦੇ ਮਦਰ ਨੂੰ ਵੀ, ਬਾਕੀ ਵੀ ਸਾਰਿਆਂ ਨੂੰ। ਤੇ ਡਾਕਟਰਸ ਜੋ ਕਹਿ ਰਹੇ ਨੇ, ਜੋ ਚੱਲ ਰਿਹਾ ਉਹਨਾਂ ਦਾ ਟ੍ਰੀਟਮੈਂਟ ਤਾਂ ਚੱਲ ਰਿਹਾ, ਸਾਰੇ ਲੱਗੇ ਹੋਏ ਨੇ ਆਪਣੇ ਦਿਲ ਜਾਨ ਦੇ ਨਾਲ। ਮਿਲੇ ਸੀਗੇ, ਹਸਪੀਟਲ ਵਾਲਿਆਂ ਨਾਲ ਵੀ ਗੱਲ ਹੋਈ ਸੀਗੀ, ਤਾਂ ਸਾਰੇ ਜਾਣੇ ਪੋਜ਼ਿਟਿਵ ਨੇ। ਮਤਲਬ ਮਿਲਿਆ ਨਹੀਂ ਤਾਂ ਆਪਾਂ ਨੂੰ ਪਤਾ ਆਪਾਂ ਟੁੱਟ ਜਾਂਦੇ ਹਾਂ, ਇੱਕ ਵਾਰੀ ਤਾਂ ਹੁੰਦਾ ਹੀ ਹੈ ਨਾ ਐਕਸੀਡੈਂਟ, ਵੱਡੀ ਗੱਲ ਹੁੰਦੀ, ਪਰ ਜਿਵੇਂ ਜਿਵੇਂ ਆਪਾਂ ਨਾਲ ਰਹਿੰਦੇ ਹਾਂ, ਜਿਹੜੇ ਬੰਦੇ ਜ਼ਿਆਦਾ 24 ਘੰਟੇ ਨਾਲ ਰਹੇ ਨੇ, ਉਹ ਹਰ ਰੋਜ਼ ਦੇਖਦੇ ਨੇ ਕਿੰਨੀ ਇੰਪਰੂਵਮੈਂਟ ਹੋ ਰਹੀ ਹੈ ਜਾਂ ਕਿਵੇਂ ਹੈ। ਵੀ ਕੋਈ ਐਸੀ ਗੱਲ ਲੱਗੀ ਨਹੀਂ ਸਾਨੂੰ ਅੰਦਰ ਜਾ ਕੇ, ਸਾਰੇ ਪਾਸੇ ਸਾਰੇ ਠੀਕ ਸੀ, ਗੱਲਬਾਤ ਕਰਨ ਦੇ ਵਿੱਚ ਵੀ ਸਾਰੇ ਪੋਜ਼ਿਟਿਵ ਹੈ ਤੇ ਆਪਾਂ ਸਾਰਿਆਂ ਨੇ ਵੀ ਪੋਜ਼ਿਟਿਵ ਹੀ ਰਹਿਣਾ। ਬਾਬਾ ਜੀ ਅੱਗੇ ਕਹਿੰਦੇ ਚੰਗਾ ਸੋਚੀਏ ਤਾਂ ਚੰਗਾ ਹੁੰਦਾ ਹੈ। ਠੀਕ ਹੈ, ਅਰਦਾਸ ਕਰਨੀ ਹੈ, ਸਾਰੇ ਕਰ ਰਹੇ ਨੇ, ਅਸੀਂ ਵੀ ਕਰਦੇ ਹਾਂ, ਦੂਰੋਂ ਦੂਰੋਂ ਸਭ ਕਰ ਰਹੇ ਨੇ ਅਰਦਾਸ। ਲੋਕ ਤਾਂ ਰਾਤਾਂ ਜਾਗ ਜਾਗ ਕੇ ਪਾਠ ਕਰ ਰਹੇ ਆ, ਅਰਦਾਸ ਕਰ ਰਹੇ ਆ। ਉਸ ਬੱਚੇ ਦੀ ਸਾਰਿਆਂ ਨਾਲ ਮਿਲਵਰਤਨ ਹੀ ਇਹੋ ਜਿਹਾ ਸੀ, ਜਿਹਨੂੰ ਵੱਧ ਮਿਲਿਆ, ਘੱਟ ਮਿਲਿਆ, ਥੋੜਾ ਮਿਲਿਆ, ਉਹਦਾ ਵਰਤਾਰਾ ਹੀ ਇਹੋ ਜਿਹਾ ਸੀਗਾ।
ਕਿੰਨੀ ਕੁ ਨੇੜਤਾ ਸੀ?
ਸਾਡੇ ਨਾਲ ਤਾਂ ਕਾਫੀ ਨੇੜਤਾ ਸੀਗੀ, ਆਉਣਾ ਜਾਣਾ ਸੀਗਾ, ਘਰੇ ਵੀ ਆਉਣਾ ਜਾਣਾ।
ਹਾਂਜੀ, ਇਹ ਬਾਈ ਜੋ ਉਹਨਾਂ ਨੂੰ ਮਿਲਣ ਪਹੁੰਚਦੇ ਆ, ਜੋ ਇੱਕ ਇਹ ਮਾਤਾ ਸੁਣ ਰਹੇ, ਉਹਨਾਂ ਦਾ ਕੀ ਕਹਿਣਾ, ਉਹਨਾਂ ਦੀ ਮਾਤਾ ਨੂੰ ਮਿਲ ਕੇ ਆਏ ਆ। ਤੇ ਜਿਹੜੀ ਤੁਹਾਨੂੰ ਇਹ ਵੀਡੀਓ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਜੇ ਗੱਲ ਕਰੀਏ ਹੁਣ ਪੰਜਾਬ ਦੇ ਲੋਕਾਂ ਦੇ ਵਿੱਚ ਬਈ ਜੋ Rajvir Jawanda ਦਾ ਹਰ ਕਿਸੇ ਸ਼ਖਸ ਦੇ ਦਿਲ ਦੇ ਵਿੱਚ ਪਿਆਰ ਆ, ਹਰ ਬੰਦਾ ਇਹੀ ਕਹਿੰਦਾ ਵੀ Rajvir Jawanda ਬਹੁਤ ਜਲਦ ਠੀਕ ਹੋਣ। ਤੇ ਪਰ ਜਿਹੜੀ ਹੁਣ ਤੱਕ ਦੀ ਅਪਡੇਟ ਆ, ਪਰ ਹਜੇ ਤੱਕ ਉਹਨਾਂ ਦੀ ਹਾਲਤ ਨੂੰ ਲੈ ਕੇ ਬਈ ਨਾਜ਼ੁਕ ਹਜੇ ਤੱਕ ਹਾਲਤ, ਤੇ ਇਹ ਡਾਕਟਰਾਂ ਦਾ ਵੀ ਕਹਿਣਾ, ਹਰ ਰੋਜ਼ ਉਹਨਾਂ ਦੀਆਂ ਰਿਪੋਰਟਾਂ ਵੀ ਹੁੰਦੀਆਂ ਵੀ ਹੁਣ ਸਿਹਤ ਕਿਵੇਂ ਆ, ਹੁਣ ਕਿਵੇਂ ਆ। ਜੇ ਗੱਲ ਕਰੀਏ ਵੈਂਟੀਲੇਟਰ ਉਹਨਾਂ ਦੇ ਚਾਰ ਲੱਗੇ ਸੀ, ਪਰ ਬਾਅਦ ਦੇ ਵਿੱਚ ਇੱਕ ਰਹਿ ਜਾਂਦਾ, ਪਰ ਆਕਸੀਜਨ ਹਜੇ ਵੀ ਉਹਨਾਂ ਨੂੰ ਆਕਸੀਜਨ ਦੀ ਲੋੜ ਆ। ਜੇ ਗੱਲ ਕਰੀਏ ਬਈ ਉਹਨਾਂ ਦੇ ਰੀੜ੍ਹ ਦੀ ਹੱਡੀ ਦੇ ਉੱਤੇ ਸੱਟ ਆ ਤੇ ਸਿਰ ਦੇ ਉੱਤੇ ਸੱਟ ਆ, ਤਾਂ ਇਹਦੇ ਕਰਕੇ ਹਲੇ ਤੱਕ ਪੂਰੀ ਤਰ੍ਹਾਂ ਠੀਕ ਨੂੰ ਆਪਾਂ ਤਾਂ ਠੀਕ ਕਹਿ ਸਕਦੇ ਹਾਂ ਜੇ ਬੋਲ ਸਕਣ, ਹਨਾ। ਪਰ ਉਹ ਜੇ 10 ਦਿਨਾਂ ਤੋਂ ਉੱਤੇ ਸਮਾਂ ਹੋ ਗਿਆ, ਅੱਜ 11ਵਾਂ ਦਿਨ ਆ, ਤੇ ਹਲੇ ਤੱਕ ਉਵੇਂ ਠੀਕ ਨਹੀਂ ਹੈਗੇ, ਹਾਲਤ ਨਾਜ਼ੁਕ ਆ। ਪਰ ਵਾਹਿਗੁਰੂ ਮੂਹਰੇ ਅਰਦਾਸਾਂ ਇਹੀ ਕਰ ਰਹੇ ਆ ਬਈ ਸਾਡੇ ਪੰਜਾਬ ਦੇ ਲੋਕ, ਆਪਾਂ ਵੀ ਇਹੀ ਅਪੀਲ ਕਰਦੇ ਹਾਂ ਸਾਡੇ ਪੰਜਾਬ ਦੇ ਲੋਕਾਂ ਨੂੰ। ਫੋਰਟਿਸ ਹਸਪਤਾਲ ਚੋਂ ਜਿਹੜੀ ਹੁਣ ਤੱਕ ਦੀ ਰਿਪੋਰਟ ਆ, ਉਹ ਇਹੀ ਆ ਵੀ ਡਾਕਟਰਾਂ ਨੂੰ ਲੈ ਕੇ ਜਿਹੜਾ ਉਹਨਾਂ ਦੀਆਂ ਹੁਣ ਦੀਆਂ ਰਿਪੋਰਟਾਂ, ਉਹਨਾਂ ਦੀ ਮਾਤਾ ਦਾ ਵੀ ਕਹਿਣਾ, ਜਿਹੜੇ ਚਾਹੁਣ ਵਾਲਿਆਂ ਦੀ ਆ, ਉਹ ਵੀ ਇਹ ਕਹਿ ਰਿਹਾ ਵੀ ਹਾਲੇ ਤੱਕ ਹਾਲਤ ਨਾਜ਼ੁਕ ਆ। ਅਰਦਾਸ ਜ਼ਰੂਰ ਕਰੋ ਬਈ, ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਟੌਪਿਕ ਤੇ। ਧੰਨਵਾਦ।